ਭਾਬੀ Kamal kaur ਦੇ ਕਤਲ ਦਾ ਜਿਹੜਾ ਵਿਸ਼ਾ ਹੈ, ਉਹ ਚਰਚਾ ਦਾ ਬਣਿਆ ਹੋਇਆ ਹੈ। ਹੌਲੀ ਹੌਲੀ ਲੋਕ ਇਸ ਨੂੰ ਭੁੱਲ ਜਾਣਗੇ, ਲੇਕਿਨ ਇਹਨਾਂ ਦਿਨਾਂ ਦੇ ਵਿੱਚ ਕਾਫੀ ਮਾਮਲਾ ਜਿਹੜਾ ਸਰਗਰਮ ਹੋ ਗਿਆ ਹੈ। ਇੱਕ ਪਾਸੇ ਜਿਹੜੇ ਮੈਜੋਰਟੀ ਹੈ ਲੋਕਾਂ ਦੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਕੁਝ ਵੀ ਭਾਈ amritpalsinghmehron ਅਤੇ ਉਸ ਦੇ ਸਾਥੀਆਂ ਨੇ ਕੀਤਾ ਹੈ, ਬਿਲਕੁਲ ਚੰਗਾ ਕੀਤਾ ਹੈ। ਅਜਿਹੇ ਲੋਕਾਂ ਦਾ ਅੰਤ ਇਵੇਂ ਹੋਣਾ ਚਾਹੀਦਾ ਹੈ। ਦੂਸਰੇ ਇਨਫਲੂਐਂਸਰ ਜਿਹੜੇ ਨੇ, ਉਹ ਸੇਧ ਲੈਣਗੇ ਕਿ ਕੱਲ੍ਹ ਨੂੰ ਜੇਕਰ ਅਸ਼ਲੀਲ, ਗੰਦਮੰਦ, ਅਸ਼ਲੀਲਤਾ, ਭੱਦੀ ਸ਼ਬਦਾਵਲੀ ਪੰਜਾਬ ਦੇ ਲੋਕਾਂ ਨੂੰ ਪਰੋਸੀ ਜਾਵੇਗੀ ਤੇ ਉਹਨਾਂ ਦਾ ਵੀ ਇਹ ਵੀ ਉਹਨਾਂ ਦਾ ਵੀ ਇਸ ਤਰ੍ਹਾਂ ਦਾ ਹਾਲ ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਇਹ ਜਿਹੜੇ ਯੂਟਿਊਬਰ ਨੇ, ਜਿਹੜੇ ਇੰਸਟਾਗ੍ਰਾਮਰ ਨੇ, ਜਿਹੜੇ ਇਨਫਲੂਐਂਸਰ ਨੇ, ਉਹਨਾਂ ਦੀ ਜਾਨ ਬਣੇ ਹੋਈ ਜਾਨ ਤੇ ਬਣੀ ਹੋਈ ਹੈ। ਉਹਨਾਂ ਦੇ ਵਿੱਚ ਜਿਹੜਾ ਪੂਰਾ ਖੌਫ ਦਾ ਮਾਹੌਲ ਹੈ, ਕਿਉਂਕਿ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਵੱਲੋਂ ਉਹਨਾਂ ਨੂੰ ਧਮਕੀਆਂ ਭਰੇ ਫੋਨ ਵੀ ਆ ਰਹੇ ਨੇ, ਈਮੇਲਸ ਵੀ ਆ ਰਹੀਆਂ ਨੇ। ਲੇਕਿਨ ਮੈਜੋਰਟੀ, ਯਾਨੀ ਕਿ ਸੌ ਦੇ ਵਿੱਚੋਂ ਜੇਕਰ ਇਹ ਬੰਦਿਆਂ ਸੌ ਬੰਦੇ ਦੇ ਨਾਲ ਗੱਲਬਾਤ ਕੀਤੀ ਜਾਵੇ ਤੇ ਉਹਦੇ ਵਿੱਚੋਂ ਨੱਬੇ ਲੋਕ ਇਹ ਗੱਲ ਕਹਿੰਦੇ ਨੇ ਕਿ ਚੰਗਾ ਸੁਣਨਾ ਚਾਹੀਦਾ ਹੈ, ਚੰਗਾ ਵੇਖਣਾ ਚਾਹੀਦਾ ਹੈ ਤੇ ਚੰਗਾ ਹੀ ਆਪਣੇ ਬੱਚਿਆਂ ਦੇ ਸਾਹਮਣੇ ਪਰੋਸਣਾ ਚਾਹੀਦਾ ਹੈ। ਤੇ ਲੇਕਿਨ ਜਿਹੜੇ ਇਹਨਾਂ ਦੇ ਫਾਲੋਅਰ ਨੇ, ਨਾ ਤੇ ਉਹ ਇੰਗਲੈਂਡ ਦੇ ਅੰਗਰੇਜ਼ ਨੇ, ਨਾ ਕੋਈ ਯੁਗਾਂਡਾ ਦੇ ਨੇ, ਨਾ ਕੋਈ ਜਿਹੜੇ ਅਫਗਾਨਿਸਤਾਨ ਦੇ ਨੇ, ਪੰਜਾਬੀ ਨੇ। ਯਾਨੀ ਕਿ ਲਗਭਗ ਜੇਕਰ ਭਾਬੀ Kamal kaur, ਜਿਸ ਦਾ ਨਾਮ ਵੈਸੇ ਤੇ ਪੱਕਾ ਕੰਚਨ ਕੁਮਾਰੀ ਹੈ, ਉਸ ਦੇ ਫਾਲੋਅਰ ਸੀ ਚਾਰ ਲੱਖ ਦੇ ਕਰੀਬ, ਨੱਬੇ ਪਰਸੈਂਟ ਪੰਜਾਬੀ ਸੀ, ਕੁਝ ਚੜ੍ਹਦੇ ਪੰਜਾਬ ਦੇ ਤੇ ਕੁਝ ਲਹਿੰਦੇ ਪੰਜਾਬ ਦੇ। ਤੇ ਫਿਰ ਭਾਈ ਅਜਿਹਾ ਕਿਉਂ? ਕਿਉਂਕਿ ਅਸੀਂ ਹੀ ਪ੍ਰਮੋਟ ਕੀਤਾ ਹੈ, ਅਸੀਂ ਹੀ ਉਹਨਾਂ ਨੂੰ ਹਵਾ ਦਿੰਦੇ ਹਾਂ, ਭਾਈ ਤੁਸੀਂ ਅਸ਼ਲੀਲ ਪਰੋਸੋ, ਤੁਸੀਂ ਗੰਦਮੰਦ ਬੋਲੋ, ਤੁਸੀਂ ਨੰਗੇਜਪੁਣਾ ਦਿਖਾਓ ਤੇ ਅਸੀਂ ਤੁਹਾਨੂੰ ਵੱਧ ਤੋਂ ਵੱਧ ਦੇਖਾਂਗੇ। ਜੇਕਰ ਅਸੀਂ ਇਹੋ ਜਿਹੇ ਲੋਕਾਂ ਨੂੰ ਵੇਖੀਏ ਹੀ ਨਾ, ਜੇਕਰ ਅਸੀਂ ਇਹਨਾਂ ਲੋਕਾਂ ਦੇ ਫਾਲੋਅਰ ਹੀ ਨਾ ਬਣੀਏ, ਤਾਂ ਇਹ ਲੋਕ ਆਪ ਆਪਣੇ ਆਪ ਚੰਗਾ ਪਰੋਸਣਾ ਸ਼ੁਰੂ ਕਰ ਦੇਣਗੇ। ਹੁਣ ਮੀਕਾ ਸਿੰਘ ਵੀ ਵਿਰੋਧ ਕਰ ਰਹੇ ਨੇ, ਹੋਰ ਕਈ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਉਹ ਵੀ ਵਿਰੋਧ ਕਰ ਰਹੇ ਨੇ ਵੀ ਭਾਈ amritpalsinghmehron ਨੇ ਅਤੇ ਉਸ ਦੇ ਸਾਥੀਆਂ ਨੇ ਜੋ ਕੁਝ ਕੀਤਾ ਹੈ ਉਹ ਬੜਾ ਗਲਤ ਹੈ, ਉਹ ਬੜਾ ਮੰਦਭਾਗਾ ਹੈ। ਮੀਕਾ ਨੇ ਤਾਂ ਇੱਥੋਂ ਕਹਿ ਦਿੱਤਾ ਕਿ ਨਿਹੱਥਿਆਂ ਉੱਤੇ ਵਾਰ ਕਰਨਾ ਸਿੰਘਾਂ ਦੀ ਪਿਰਤ ਨਹੀਂ ਹੈ, ਇਹ ਸਿੰਘ ਹੋ ਹੀ ਨਹੀਂ ਸਕਦੇ, ਇਹ ਬਾਣੇ ਦੇ ਵਿੱਚ ਡੁਪਲੀਕੇਟ ਸਿੰਘ ਨੇ। ਕੱਲ੍ਹ ਜਿਹੜੀ ਇੱਕ ਵੀਡੀਓ ਪਾਈ ਮੀਕਾ ਵੱਲੋਂ ਵੀ ਤੁਸੀਂ ਕੌਣ ਹੁੰਦੇ ਹੋ, ਤੁਸੀਂ ਸੰਨੀ ਲਿਓਨ ਨੂੰ ਕਿਉਂ ਨਹੀਂ ਰੋਕ ਦਿੰਦੇ? ਹੋਰ ਵੀ ਭਾਰਤ ਦੇ ਵਿੱਚ ਅਜਿਹੇ ਲੋਕ ਇੰਸਟਾਗ੍ਰਾਮ ਤੇ ਕੰਮ ਕਰਦੇ ਨੇ, ਇਨਫਲੂਐਂਸਰ ਨੇ, ਜਿਹੜੇ ਅਸ਼ਲੀਲਤਾ ਵੀ ਪਰੋਸਦੇ ਨੇ, ਜਿਹੜੇ ਨਗੇਜ਼ ਵੀ ਪਰੋਸਦੇ ਨੇ, ਤੇ ਜਦੋਂ ਉਹ ਵੀਡੀਓ ਬਣਾਉਂਦੇ ਨੇ ਤੇ ਗੰਦੀ ਸ਼ਬਦਾਵਲੀ, ਭੱਦੇ ਸ਼ਬਦਾਵਲ, ਵਲਗਰ ਸ਼ਬਦ ਉਹਦੇ ਵਿੱਚ ਵਰਤੇ ਜਾਂਦੇ ਨੇ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਨਹੀਂ ਜਾਂਦੇ। ਤੇ ਉਸ ਪਰ ਹੁਣ ਕਈ ਇਲਜ਼ਾਮ ਲਗਾਏ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥ ਮਹਿਰੋਂ ਦੇ ਅਤੇ ਉਸ ਦੇ ਸਾਥੀਆਂ ਤੇ, ਭਾਈ ਇਹਨਾਂ ਨੇ ਗੱਡੀ ਦੇ ਵਿੱਚ ਬਲਾਤਕਾਰ ਕੀਤਾ ਹੈ। ਉਸ ਤੋਂ ਬਾਅਦ ਪਹਿਲਾਂ ਇਹਨਾਂ ਨੇ ਆਪਣੀ ਬਲਾਤਕਾਰ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਉਹਨਾਂ ਦਾ ਗਲਾ ਘੁੱਟ ਦਿੱਤਾ। ਹਾਲਾਂਕਿ ਬਠਿੰਡੇ ਦੀ ਐਸਐਸਪੀ ਅਮਨੀਤ ਕੌਂਡਲ ਨੇ ਸਿੱਧਾ ਅਤੇ ਸਾਫ਼ ਸਪਸ਼ਟ ਵਿੱਚ ਕਿਹਾ ਹੈ ਕਿ ਜਿੰਨੀ ਦੇਰ ਤੱਕ ਮੈਡੀਕਲ ਰਿਪੋਰਟ ਨਹੀਂ ਆ ਜਾਂਦੀ, ਓਨੀ ਦੇਰ ਤੱਕ ਜਿਹੜਾ ਰੇਪ ਕਹਿਣਾ, ਬਲਾਤਕਾਰ ਕਹਿਣਾ ਬਿਲਕੁਲ ਗਲਤ ਹੈ। ਤੇ ਪਤਾ ਨਹੀਂ ਕਿਹੜੇ ਇਹ ਫਾਲੋਅਰ ਨੇ ਜਿਹੜੇ ਹਾਲੇ ਵੀ ਮਰਨ ਤੋਂ ਬਾਅਦ ਜਿਹੜੀ ਹੈ ਸਪੋਰਟ ਕਰ ਰਹੇ ਨੇ ਭਾਬੀ Kamal kaur ਦੀ। ਹਾਲੇ ਕਿ ਕਈ ਲੋਕ ਜਿਹੜੇ ਨੇ ਉਹ ਇਸ ਨੂੰ ਸਹੀ ਕਹਿ ਰਹੇ ਨੇ, ਯਾਨੀ ਕਿ ਜਿਸ ਤਰ੍ਹਾਂ ਅੱਗੇ ਹੀ ਤੁਹਾਨੂੰ ਦੱਸਿਆ ਕਿ ਲੋਕ ਚੰਗਾ ਦੇਖਣਾ ਚਾਹੁੰਦੇ ਨੇ, ਚੰਗਾ ਸੁਣਨਾ ਚਾਹੁੰਦੇ ਨੇ, ਤੇ ਲੋਕ ਉਹ ਵੇਖਣਾ ਚਾਹੁੰਦੇ ਨੇ ਜਿਹੜੇ ਲੋਕ ਬੋਲਣ ਵੀ ਬਹੁਤ ਵਧੀਆ ਤਰੀਕੇ ਨਾਲ। ਤੇ ਫਿਰ ਚਾਰ ਲੱਖ ਫਾਲੋਅਰ, ਨੱਬੇ ਪਰਸੈਂਟ ਕੋਈ ਚੜ੍ਹਦੇ ਪੰਜਾਬ ਦੇ ਤੇ ਕੁਝ ਲਹਿੰਦੇ ਪੰਜਾਬ ਦੇ, ਭਾਈ ਅਸੀਂ ਹੀ ਪ੍ਰਮੋਟ ਕੀਤਾ ਹੈ, ਅਸੀਂ ਹੀ ਉਹਨਾਂ ਦੀ ਪ੍ਰਮੋਸ਼ਨ ਕਰਦੇ ਹਾਂ, ਤੇ ਫਿਰ ਉਹਨਾਂ ਦੇ ਹੌਸਲੇ ਤੇ ਬੁਲੰਦ ਹੋਣਗੇ, ਉਹਨਾਂ ਤੇ ਆਪਣੀਆਂ ਰੋਟੀਆਂ ਸੇਕ ਕੇ ਚਲੇ ਜਾਣਾ ਹੈ। ਚਾਹੇ ਉਹਨਾਂ ਦਾ ਇੱਕ ਵੀਡੀਓ ਤੋਂ ਪੰਜ ਹਜ਼ਾਰ ਰੁਪਏ ਬਣੇ ਤੇ ਭਾਵੇਂ ਦਸ ਹਜ਼ਾਰ ਬਣੇ ਤੇ ਭਾਵੇਂ ਵੀਹ ਹਜ਼ਾਰ ਰੁਪਏ ਬਣੇ, ਉਹਨਾਂ ਨੇ ਗੱਡੀਆਂ ਵੀ ਲੈ ਲੈਣੀਆਂ ਨੇ, ਉਹਨਾਂ ਨੇ ਚੰਗੇ ਘਰ ਵੀ ਪਾ ਲੈਣੇ ਨੇ, ਤੇ ਲੇਕਿਨ ਜਿਹੜੇ ਗੰਦ ਸੁਣਦੇ ਨੇ, ਜਿਹੜੇ ਅਸ਼ਲੀਲ ਵੇਖਦੇ ਨੇ, ਉਹਨਾਂ ਨੂੰ ਕੀ ਮਿਲੇਗਾ? ਤੇ ਦੂਸਰੇ ਪਾਸੇ ਹੁਣ ਭਾਈ amritpalsinghmehron ਅਤੇ ਉਸਦੇ ਸਾਥੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਵੱਖ-ਵੱਖ ਸਮਾਜ ਸੇਵੀਆਂ ਦੇ ਆਗੂਆਂ ਵੱਲੋਂ। ਖਾਸ ਕਰਕੇ ਕੱਲ੍ਹ ਜਦੋਂ ਮੀਕਾ ਦੀ ਵੀਡੀਓ ਆਈ ਤੇ ਮੀਕਾ ਨੇ ਰੱਜ ਕੇ ਕਲਾਸ ਲਾਈ ਭਾਈ amritpalsinghmehron ਅਤੇ ਉਸਦੇ ਸਾਥੀਆਂ ਦੀ। ਹਾਲਾਂਕਿ ਉਹਨੂੰ ਵੀ ਟਰੋਲ ਕੀਤਾ ਜਾ ਰਿਹਾ ਹੈ ਵੀ ਭਾਈ ਪੰਜਾਬ ਦੇ ਵਿੱਚ ਅਸੀਂ ਬਿਲਕੁਲ ਅਜਿਹਾ ਨਹੀਂ ਚੱਲਣ ਦਿਆਂਗੇ, ਅਸੀਂ ਉਹ ਚੀਜ਼ਾਂ ਪ੍ਰਵਾਨ ਕਰਾਂਗੇ ਜਿਹੜੀਆਂ ਅਕੋਰਡਿੰਗ ਟੂ ਪੰਜਾਬ ਦੇ ਕਲਚਰ, ਸੱਭਿਆਚਾਰ ਅਤੇ ਧਾਰਮਿਕ ਮੁੱਦਿਆਂ ਦੇ ਅਨੁਸਾਰ ਨੇ, ਦੂਜੀਆਂ ਗੱਲਾਂ ਅਸੀਂ ਨਹੀਂ ਚੱਲਣਗੀਆਂ। ਇਸ ਕਰਕੇ ਸਾਨੂੰ ਚੰਗਾ ਵੇਖਣਾ, ਚੰਗਾ ਸੁਣਨਾ ਤੇ ਚੰਗਾ ਦੇਖਣਾ ਚਾਹੀਦਾ ਹੈ। ਜੇਕਰ ਅਸੀਂ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਾਂਗੇ ਤੇ ਫਿਰ ਲੋਕ ਸੱਚਮੁੱਚ ਜਿਹੜੇ ਨੇ ਉਹ ਚੰਗੇ ਲੋਕਾਂ ਨਾਲ ਜੁੜਨਗੇ ਤੇ ਲੋਕ ਚੰਗਾ ਸੁਣਾਉਣਗੇ। ਉਹ ਕਿਤਾਬਾਂ ਭਾਵੇਂ ਪੜ੍ਹਨ, ਭਾਵੇਂ ਉਹ ਕਿਸੇ ਹਿਸਟਰੀ ਦੀ ਨੌਲੇਜ ਦੇਣ, ਭਾਵੇਂ ਉਹ ਗੁਰੂਆਂ ਦੀ ਗੱਲ ਦੱਸਣ, ਭਾਵੇਂ ਉਹ ਕਿਸੇ ਪੀਰ ਪੈਗੰਬਰ ਦੀ ਗੱਲ ਕਰਨ ਜਾਂ ਉਹ ਕਿਸੇ ਹੋਰ ਧਰਮ ਦੀ ਗੱਲ ਕਰਨ, ਉਹ ਸੱਭਿਆਚਾਰ ਦੀ ਗੱਲ ਕਰਨ, ਉਹ ਪੰਜਾਬ ਦੇ ਖਾਣੇ ਦੀ ਗੱਲ ਕਰਨ। ਤੇ ਲੇਕਿਨ ਹੁਣ ਤਾਂ ਇਹ ਵੀ ਕਿਹਾ ਜਾ ਰਿਹਾ ਹੈ, ਵਿਚਾਰੇ ਲਪੇਟਿਆ ਜਾ ਰਿਹਾ ਹੈ ਉਹਨਾਂ ਨੂੰ, ਭਈ ਪਹਿਲਾਂ ਇਹਨਾਂ ਨੇ ਬਲਾਤਕਾਰ ਕੀਤਾ ਤੇ ਇਹਨਾਂ ਨੇ ਉਸ ਤੋਂ ਬਾਅਦ ਜਿਹੜਾ ਹੈ ਉਸ ਦਾ ਮਰਡਰ, ਜਿਹੜਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਤਾਂ ਜਿੰਨੀ ਦੇਰ ਤੱਕ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਕਿਹਾ ਰਿਪੋਰਟ ਨਹੀਂ ਆ ਜਾਂਦੀ, ਓਨੀ ਦੇਰ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਾਮ ਨਹੀਂ ਲੈ ਸਕਦੇ ਕਿ ਬਲਾਤਕਾਰ ਹੋਇਆ ਹੈ, ਰੇਪ ਹੋਇਆ ਹੈ। ਲੇਕਿਨ ਕੁਝ ਗੰਦ ਵੇਖਣ ਵਾਲੇ ਜਿਹੜੇ ਲੋਕ ਨੇ, ਉਹ ਸਪੋਰਟ ਵਿੱਚ ਆ ਗਏ ਨੇ। ਉਹਨਾਂ ਵੱਲੋਂ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਜਿਹੜਾ ਹੈ ਕਟਾਸ ਵਾਰ ਕੀਤੇ ਜਾ ਰਹੇ ਨੇ ਭਾਈ amritpal mehron ਅਤੇ ਉਸਦੇ ਸਾਥੀਆਂ ਤੇ।